ਅੱਜ ਜਿਹੜੇ ਜੰਕਸ਼ਨ ਤੇ ਮੈਂ ਤੁਹਾਨੂੰ ਲੈ ਕੇ ਆਈ ਹਾਂ ਨਾ, ਇੱਥੇ ਆ ਕੇ ਤੁਹਾਨੂੰ ਇੰਨਾ ਸਕੂਨ ਮਿਲਣਾ ਹੈ ਨਾ, ਮੈਂ ਕਹਿੰਦੀ ਤੁਸੀਂ ਕਹੋਗੇ ਵੀ ਅਸੀਂ ਇੱਥੇ ਹੀ ਰਹਿਣਾ ਹੈ ਤੇ ਕਿਤੇ ਜਾਣਾ ਨਹੀਂ ਹੈ।
ਹੁਣ ਜਿਵੇਂ ਗਰਮੀ ਸ਼ੁਰੂ ਹੋ ਰਹੀ ਹੈ ਜੀ, ਹਨਾ ਜੀ, ਤੁਸੀਂ ਇੱਥੇ ਦੇਖੋ ਜੀ, ਬਿਲਕੁਲ ਗਰਮੀ ਫੀਲ ਨਹੀਂ ਹੋ ਰਹੀ ਹੈ ਤੁਹਾਨੂੰ।
ਨਹੀਂ, ਬਿਲਕੁਲ ਨਹੀਂ।
ਬਿਲਕੁਲ ਠੰਡਾ ਪਿਆ ਜੀ, ਦੇਖ ਲਓ ਤੁਸੀਂ, ਜਦੋਂ ਇੱਥੋਂ ਬਾਹਰ ਨਿਕਲੋਗੇ ਤੁਹਾਨੂੰ ਪਤਾ ਲੱਗੂਗਾ ਵੀ ਬਾਹਰ ਕਿੰਨੀ ਗਰਮੀ ਹੈ।
ਕੀ ਬਾਤ ਹੈ, ਇੱਕ ਵੱਖਰਾ ਹੀ ਨਜ਼ਾਰਾ ਜਿਹੜਾ ਨਜ਼ਰ ਆਉਂਦਾ ਹੈ।
ਇਹ ਫਰਨ ਹਾਊਸ ਹੈ ਜੀ। ਇਹ ਮਹਾਰਾਜਾ ਰਜਿੰਦਰ ਸਿੰਘ ਨੇ 19ਵੀਂ ਸਦੀ ਦੇ ਅਖੀਰਲੇ ਸਾਲ ਦੇ ਵਿੱਚ ਬਣਵਾਇਆ ਸੀ।
ਇਹ ਕਿਹਨਾਂ ਨੇ ਬਣਾਇਆ ਸੀ ਫਾਊਂਟੇਨ?
ਇਹ ਫਾਊਂਟੇਨ ਜਦੋਂ ਇਹ ਬਣਿਆ ਜੀ ਫਰਨ ਹਾਊਸ, ਇਹ ਉਸ ਵੇਲੇ ਦਾ ਹੀ ਹੈ ਜੀ। ਹਾਂਜੀ।
ਅੱਛਾ, ਇਹ ਉਹਨਾਂ ਪੁਰਾਣੇ ਸੰਗਮਰਮਰ ਦਾ ਪੱਥਰ ਲੱਗਿਆ ਹੋਇਆ ਹੈ ਨਾ?
ਹਾਂਜੀ, ਹਾਂਜੀ, ਉਦੋਂ ਹੀ ਹੈ ਜੀ। ਖੰਗਰੀ ਪੱਥਰ ਦੀ ਵਰਤੋਂ ਕੀਤੀ ਗਈ ਹੈ।
ਮਤਲਬ ਇਦਾਂ ਗਰਮੀ ਦੇ ਮੌਸਮ ਦੇ ਵਿੱਚ ਬੰਦਾ ਇੱਥੇ ਆਵੇ ਤੇ ਮਹਿਸੂਸ ਹੀ ਨਹੀਂ ਹੁੰਦਾ ਵੀ, ਹੈ ਨਾ, ਇਹ ਤੋਂ ਵਧੀਆ ਤਾਂ ਕੋਈ ਥਾਂ ਹੈ ਹੀ ਨਹੀਂ। ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਤੁਹਾਡੀ ਆਪਣੀ ਜੁਗਨੀ, ਯਾਨੀ ਕਿ ਨੂਰ ਵਜੋਂ। ਸੋ ਬਈ ਅੱਜ ਜਿਹੜੇ ਜੰਕਸ਼ਨ ਤੇ ਮੈਂ ਤੁਹਾਨੂੰ ਲੈ ਕੇ ਆਈ ਹਾਂ ਨਾ, ਇੱਥੇ ਆ ਕੇ ਤੁਹਾਨੂੰ ਇੰਨਾ ਸਕੂਨ ਮਿਲਣਾ ਹੈ ਨਾ, ਮੈਂ ਕਹਿੰਦੀ ਤੁਸੀਂ ਕਹੋਗੇ ਵੀ ਅਸੀਂ ਇੱਥੇ ਹੀ ਰਹਿਣਾ ਹੈ ਤੇ ਕਿਤੇ ਜਾਣਾ ਨਹੀਂ ਹੈ। ਬੜੀ ਕਮਾਲ ਦੀ ਥਾਂ ਤੇ ਲੈ ਕੇ, ਕਿਉਂਕਿ ਤੁਹਾਨੂੰ ਪਤਾ ਹੈ ਵੀ patiala ਬਹੁਤ ਜ਼ਿਆਦਾ ਫੇਮਸ ਹੈ ਆਪਣੀਆਂ ਵੱਖੋ ਵੱਖਰੀਆਂ ਥਾਵਾਂ ਕਰਕੇ। ਸੋ ਇੱਥੇ ਲੋਕ ਘੁੰਮਣ ਫਿਰਨ ਆਉਂਦੇ ਨੇ ਤੇ ਸਭ ਤੋਂ ਜ਼ਿਆਦਾ ਆਪਾਂ ਇੱਥੇ ਜ਼ਿਕਰ ਕਰੀਏ ਤਾਂ ਬਾਰਾਦਰੀ ਗਾਰਡਨ, ਜਿਸ ਦਾ ਨਾਮ ਕਾਫੀ ਚਰਚਾ ਦੇ ਵਿੱਚ ਆਉਂਦਾ, ਘੁੰਮਣ ਫਿਰਨ ਲਈ, ਸੈਰ ਸਪਾਟੇ ਲਈ ਬਹੁਤ ਵਧੀਆ ਥਾਂ ਹੈ। ਤੇ ਬਾਰਾਦਰੀ ਗਾਰਡਨ ਦੇ ਵਿੱਚ ਹੀ ਅਸੀਂ ਇੱਕ ਬੜੀ ਕਮਾਲ ਦੀ ਚੀਜ਼ ਲੱਭ ਲਈ ਹੈ, ਜੋ ਹੈਗੇ ਜੀ ਫਰਨ ਹਾਊਸ, ਜਿਸ ਦਾ ਨਾਮ। ਫਰਨ ਹਾਊਸ ਦੇ ਵਿੱਚ ਕੀ ਹੈ, ਇਹ ਤੁਹਾਨੂੰ ਅਸੀਂ ਦਿਖਾਵਾਂਗੇ। ਐਂਡ ਇੱਥੇ ਜਾ ਕੇ ਜਿਹੜਾ ਸਕੂਨ ਮਿਲਦਾ ਹੈ ਨਾ, ਮਤਲਬ ਕਮਾਲ ਦੀ ਗੱਲ ਹੈ। ਸੋ ਇਹਦੇ ਬਾਰੇ ਥੋੜ੍ਹਾ ਜਿਹਾ ਅਸੀਂ ਜਾਣ ਲੈਂਦੇ ਹਾਂ, ਫਿਰ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਜਾ ਕੇ ਅੰਦਰ ਅੰਦਰ ਦਿਖਾਵਾਂਗੇ ਵੀ ਕੀ ਕੁਛ ਹੈਗਾ ਕੀ ਨਹੀਂ। ਔਰ ਇਹ ਜੀ ਸਾਡੀ ਪੁਰਾਣੀਆਂ ਵਿਰਾਸਤਾਂ ਦੇ ਵਿੱਚੋਂ ਇੱਕ ਆ, ਸਾਡੀ ਪੁਰਾਣੀ ਵਿਰਾਸਤ, ਸਾਡੇ ਮਹਾਰਾਜਿਆਂ ਦੇ ਵੱਲੋਂ ਬਣਾਈ ਗਈ ਇਹ ਵਿਰਾਸਤ ਹੈ ਜਿਹੜੀ ਹੁਣ ਤੱਕ ਜਿਹੜੀ ਹੈ ਇਹ ਸਾਂਭ ਕੇ ਰੱਖੀ ਹੋਈ ਹੈ। ਇਹ ਜਿਹੜਾ ਨਕਸ਼ਾ ਬਣਿਆ ਹੋਇਆ ਹੈ ਮੁਗਲ ਕਾਲੀਨ ਦੁਆਰਾ, ਜਿਹੜੇ ਉਸ ਸਮੇਂ ਦੇ ਨਕਸ਼ੇ, ਮੁਗਲ ਇੰਪਾਇਰਸ ਵੇਲੇ ਦੇ ਨਕਸ਼ੇ ਸੀਗੇ, ਉਹ ਉਦੋਂ ਦੇ ਬਣਾਏ ਹੋਏ ਨੇਗੇ। ਤੇ ਤੁਸੀਂ ਦੇਖੋਗੇ ਗ੍ਰੀਨਰੀ ਬਹੁਤ ਸੋਹਣੀ ਹੈ ਅੰਦਰ। ਤੇ ਇਹਦਾ ਇਤਿਹਾਸ ਥੋੜ੍ਹਾ ਜਿਹਾ ਕੀ ਹੈ ਕਿ ਫਰਨ ਹਾਊਸ ਜਿਹੜਾ ਸੀ, ਮਹਾਰਾਜਾ ਰਣਜਿੰਦਰ ਸਿੰਘ ਜੀ ਨੇ 19ਵੀਂ ਸਦੀ ਦੇ ਅਖੀਰਲੇ ਸਾਲ 1876 ਤੋਂ 1900 ਦੇ ਵਿੱਚ ਬੋਟੈਨੀਕਲ ਗਾਰਡਨ ਕੋਲਕਾਤਾ ਵਿਖੇ ਫਰਨ ਹਾਊਸ ਦੇ ਪੈਟਰਨ ਦੇ ਉੱਤੇ ਬਣਾਇਆ ਸੀਗਾ।
ਤੇ ਇਹ ਸਾਰੀ ਇਮਾਰਤ 96 ਛੋਟੇ ਤੇ ਵੱਡੇ ਖੰਭਿਆਂ ਦੇ ਮਗਰੇ ਜਾਲੀ ਲਾ ਕੇ 3.5 ਫੁੱਟ ਦੀ ਉੱਚੀ ਦੀਵਾਰ ਤੇ ਬਣਾਈ ਗਈ ਹੈ। ਇਸ ਦੇ ਅੰਦਰਲੇ ਪਾਸੇ ਕਹਿ ਲਓ ਕਿ ਖੰਗਰੀ ਪੱਥਰਾਂ ਦੀ ਵਰਤੋਂ ਬਹੁਤ ਹੀ ਸੁੰਦਰ ਢੰਗ ਦੇ ਨਾਲ ਕੀਤੀ ਗਈ ਹੈ। ਇਹਦੇ ਵਿੱਚ ਜੇ ਆਪਾਂ ਫੁਹਾਰਿਆਂ ਦੀ ਗੱਲ ਕਰੀਏ ਤਾਂ ਉਹ 54 ਫੁਹਾਰੇ ਨੇ ਤੇ 32 ਜਾਰੀਆਂ ਦੇ ਵਿੱਚੋਂ ਜਦੋਂ ਪਾਣੀ ਚੱਲਦਾ ਤਾਂ ਇੰਝ ਜਾਪਦਾ ਹੁੰਦਾ ਵੀ ਜਿਵੇਂ ਬਰਸਾਤ ਪੈ ਰਹੀ ਹੁੰਦੀ ਹੈ। ਤੇ ਇਸ ਦੇ ਵਿੱਚ ਕਹਿੰਦੇ ਵੀ ਚੂਨੇ ਦੇ ਬਣੇ ਰਾਹ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਬਣਾਏ ਗਏ ਨੇ ਤੇ ਹਰ ਤਰ੍ਹਾਂ ਦੇ ਬੂਟੇ ਅਤੇ ਫੁੱਲਾਂ ਆਦਿ ਨੂੰ ਅਜਿਹੇ ਸੁੰਦਰ ਢੰਗ ਨਾਲ ਲੇਆਊਟ ਕੀਤਾ ਗਿਆ ਹੈ ਕਿ ਉਹ ਇੱਥੇ ਆਉਣ ਵਾਲੇ ਹਰ ਪ੍ਰਾਣੀ ਦਾ ਮਨ ਮੋਹ ਲੈਂਦੇ ਨੇ। ਸੋ ਇਹਨਾਂ ਨੂੰ ਜਿਹੜਾ ਦੇਖਦਾ ਜੀ ਬਾਗਬਾਨੀ ਵਿਭਾਗ ਪੰਜਾਬ patiala. ਸੋ ਫਰਨ ਹਾਊਸ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਹਿ ਲਓ ਵੀ ਜਦੋਂ ਤੁਸੀਂ ਐਂਟਰੀ ਕਰੋਗੇ ਤਾਂ ਤੁਹਾਨੂੰ ਫੁਹਾਰੇ ਵੀ ਜਿਹੜੇ ਨੇ ਉਹ ਚੱਲਦੇ ਦਿਖਣਗੇ। ਔਰ ਇਸ ਤੋਂ ਇਲਾਵਾ ਖਾਸ ਗੱਲ ਕੀ ਹੈਗੀ ਹੈ ਕਿ ਜਿਵੇਂ ਅਸੀਂ ਕਹੀਏ ਵੀ ਜਿਹੜੀਆਂ ਕੰਧਾਂ ਨੇਗੀਆਂ ਉਹ ਮੋਸਟਲੀ ਹੁੰਦੀਆਂ ਆਪਾਂ ਕਹਿ ਲਈਏ ਵੀ ਇੱਟਾਂ ਦੀਆਂ ਕੰਧਾਂ ਬਣਾਈਆਂ ਹੁੰਦੀਆਂ, ਪਰ ਜਿਹੜੀਆਂ ਇਹ ਕੰਧਾਂ ਨੇਗੀਆਂ ਇਹ ਜਾਲੀ ਦੇ ਵਿੱਚ ਜਿਹੜੇ ਪੱਥਰ ਨੇ, ਜਾਲੀ ਦੇ ਵਿੱਚ ਉਹ ਜਿਹੜੇ ਪੱਥਰ ਨੇਗੇ ਉਹ ਪਾ ਕੇ ਬਣਾਏ ਹੋਣ। ਇਹ ਪੱਥਰ ਜਿਹੜੇ ਕਹਿ ਲਓ ਵੀ ਚੂਨੇ ਦੇ ਪੱਥਰ ਹੈ। ਤੁਸੀਂ ਵੇਖੋ ਕਿ ਪੁਰਾਣੀਆਂ ਚੀਜ਼ਾਂ ਕਿੰਨੀਆਂ ਵਧੀਆ ਤਰੀਕੇ ਦੇ ਨਾਲ ਬਣਾਈਆਂ ਗਈਆਂ ਵੀ ਇੱਥੇ ਮਤਲਬ ਅੱਜ ਦਾ ਸਮਾਂ ਆ ਗਿਆ ਤੇ ਇਹ ਚੀਜ਼ਾਂ ਹਜੇ ਵੀ ਖਰਾਬ ਨਹੀਂ ਹੋਈਆਂ ਹੈਗੀਆਂ, ਬਸ ਮਾੜੀ ਮੋਟੀ ਸਾਂਭ ਸੰਭਾਲ ਦੀ ਲੋੜ ਹੁੰਦੀ ਹੈ ਤੇ ਹਜੇ ਤੱਕ ਕਹਿੰਦੇ ਵੀ ਪੁਰਾਣਾ ਚੱਲ ਰਿਹਾ। ਉਹ ਗੱਲ ਨਹੀਂ ਸੁਣੀ, ਕਹਿੰਦੇ ਪੁਰਾਣਾ ਕਹਿੰਦੇ ਹੁੰਦੇ ਨੇ 100 ਦਿਨ ਤੇ ਨਵਾਂ 9 ਦਿਨ ਹੁੰਦਾ, ਇਹ ਉਹ ਗੱਲ ਵਾਲੀ ਗੱਲ ਹੋ ਗਈ। ਤੇ ਮੈਂ ਕਹਿੰਦੀ ਹਾਂ ਵੀ ਅੱਖ ਨਾਲ ਦੇਖੋਗੇ ਨਾ ਬੜਾ ਆਨੰਦ ਆਉਣਾ ਤੁਹਾਨੂੰ, ਬਹੁਤ ਹੀ ਸੋਹਣਾ ਮਤਲਬ ਡਿਜ਼ਾਈਨ ਕੀਤਾ। ਕਿਉਂਕਿ ਜਿਹੜੇ ਪਟਿਆਲੇ ਦੇ ਮਹਾਰਾਜੇ ਸੀ ਨਾ ਉਹ ਕਿਤੇ ਵੀ ਘੁੰਮਣ ਫਿਰਨ ਜਾਂਦੇ ਸੀ ਜਾਂ ਬਾਹਰ ਜਾਂਦੇ ਸੀਗੇ ਤਾਂ ਉਹਨਾਂ ਨੂੰ ਹੁੰਦਾ ਸੀਗਾ ਵੀ ਜਿਹੜੀ ਚੀਜ਼ ਉੱਥੇ ਆ ਜੋ ਉਹਨਾਂ ਨੂੰ ਪਸੰਦ ਆ ਗਈ ਤਾਂ ਉਹਨਾਂ ਨੂੰ ਹੁੰਦਾ ਸੀ ਵੀ ਅਸੀਂ ਇੱਥੇ ਬਣਾ ਲਈਏ ਉਹ ਚੀਜ਼, ਵੀ ਸਾਡੇ ਸ਼ਹਿਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ। ਇਸੇ ਕਰਕੇ ਪਟਿਆਲੇ ਨੂੰ ਵਿਰਾਸਤੀ ਸ਼ਹਿਰ ਕਿਹਾ ਜਾਂਦਾ ਹੈਗਾ। ਤਾਂ ਹੁਣ ਤੁਸੀਂ ਵੇਖੋ ਵੀ ਆਹ ਬੜਾ ਕਮਾਲ ਦਾ ਲਾਇਆ ਇਹਨਾਂ ਨੇ। ਸੋ ਜਾਲੀਆਂ ਦੇ ਨਾਲ ਇਹ ਬਣਿਆ ਹੋਇਆ ਹੈਗਾ ਤੇ ਇੱਦਾਂ ਜਦੋਂ ਐਂਟਰੀ ਹੁੰਦੀ ਹੈ ਬੜਾ ਕਮਾਲ ਦਾ। ਹੁਣ ਤੁਹਾਨੂੰ ਥੋੜ੍ਹਾ ਜਿਹਾ ਅਸੀਂ ਚਮਤਕਾਰ ਹੁੰਦਾ ਦਿਖਾਵਾਂਗੇ ਕੈਮਰੇ ਰਾਹੀਂ। ਸੋ ਜੇ ਤੁਸੀਂ ਇੰਤਜ਼ਾਰ ਕਰੋ ਤਾਂ ਬਹੁਤ ਹੀ ਸੋਹਣੀ ਚੀਜ਼ ਹੋਣ ਵਾਲੀ ਹੈ। ਸੋ ਉਹਦੇ ਲਈ ਤੁਸੀਂ ਅੱਖ ਜਿਹੜੀ ਆ ਇਹ ਫੋਨ ਤੇ ਤੇ ਆਪਣੀ ਵੀਡੀਓ ਤੇ ਟਿਕਾ ਕੇ ਰੱਖਣੀ ਹੈ। ਇਹ ਦੇਖੋ ਬਣ ਗਈ ਗੱਲ, ਪਵਾ ਤਾ ਨਾ ਮੀਂਹ। ਕਹਿ ਲਓ ਵੀ ਇਹ ਤਾਂ ਦੋਸਤੋ ਉਹ ਥਾਂ ਆ ਗਈ ਜਿੱਥੇ ਅਸੀਂ ਆਪਣੀ ਮਰਜ਼ੀ ਦੇ ਨਾਲ ਨਾ ਮੀਂਹ ਵੀ ਪਵਾ ਸਕਦੇ ਹਾਂ, ਵੀ ਕਹਿ ਲਓ ਵੀ ਇੱਥੇ ਤਾਂ ਜੰਨਤ ਹੀ ਹੈਗੀ। ਸੋ ਦੇਖੋ ਪੈਂਦੀਆਂ ਗੜੀਆਂ। ਕਿਆ ਬਾਤ ਹੈ, ਇੱਕ ਵੱਖਰਾ ਹੀ ਨਜ਼ਾਰਾ ਜਿਹੜਾ ਨਜ਼ਰ ਆਉਂਦਾ ਹੈ। ਸੋ ਇੰਨੀ ਗਰਮੀ ਦੇ ਵਿੱਚ ਜੇ ਮੀਂਹ ਪੈ ਜੇ ਤੇ ਵੱਡੀ ਰਾਹਤ ਹੋ ਜਾਂਦੀ ਹੈਗੀ। ਸੋ ਤੁਹਾਨੂੰ ਅਜੇ ਦਿਖਾਵਾਂਗੇ, ਅਜੇ ਬਹੁਤ ਕੁਝ ਹੋਣ ਵਾਲਾ ਇੱਥੇ। ਇਹ ਤੇ ਹਜੇ ਸਾਉਣ ਦੇ ਮਹੀਨੇ ਦੀ ਯਾਦ ਕਰਾਤੀ, ਸਾਉਣ ਦੀ ਜਿਹੜੀ ਨਿੱਕੀ ਨਿੱਕੀ ਕੜੀ ਪੈਂਦੀ ਹੁੰਦੀ ਆ, ਉਹ ਪਵਾਤੀ। ਮੈਂ ਕਹਿੰਦੀ ਆ ਵੀ ਬਹੁਤ ਵਧੀਆ, ਜਿਨ੍ਹਾਂ ਨੇ ਵੀ ਇਹ ਡਿਜ਼ਾਈਨ ਕੀਤਾ ਹੈ ਨਾ, ਬਹੁਤ ਸੋਹਣੇ ਡਿਜ਼ਾਈਨ। ਮੈਨੂੰ ਲੱਗਦਾ ਵੀ ਉਹਨਾਂ ਨੂੰ ਸ਼ੌਂਕ ਹੋਊਗਾ ਮੀਂਹ ਨਾਲ, ਹਨਾ, ਵੀ ਮੀਂਹ ਪੈਣ ਦਾ, ਮੀਂਹ 'ਚ ਰਹਿਣ ਦਾ। ਥੋੜਾ ਜਿਹਾ ਐਂ ਲੱਗਦਾ ਵੀ ਕੁਦਰਤ ਆ ਗਈ ਇੱਥੇ, ਹਨਾ। ਸੋ ਇਹ ਜਿਹੜਾ ਮੈਂ ਹੁਣ ਤੁਹਾਨੂੰ ਇਹ ਵੀ ਦੱਸ ਦਿੰਦੀ ਹਾਂ ਕਿ ਇਹ ਮੀਂਹ ਕਿਵੇਂ ਪੈ ਰਿਹਾ। ਇਹ ਮੀਂਹ ਪੈਣ ਦਾ ਕਾਰਨ ਇਦਾਂ ਨਹੀਂ ਹੈ ਕਿ ਰੱਬ ਨੇ ਬੱਦਲ ਕੀਤੇ ਤੇ ਬੱਦਲਾਂ ਤੋਂ ਮੀਂਹ ਪੈਣ ਲੱਗ ਗਿਆ। ਇਹ ਅਸੀਂ ਬੱਦਲ ਹੀ ਬਣਾ ਲਏ ਨੇ ਕਹਿ ਲਓ, ਹਨਾ। ਜਿਵੇਂ ਕਹਿੰਦੇ ਨੇ ਵੀ ਜਿਵੇਂ ਚਾਈਨਾ ਦੇ ਵਿੱਚ ਕਹਿੰਦੇ ਉਹ ਟੈਕਨੀਕ ਚੱਲੀ, ਉਹ ਆਪਣੀ ਮਰਜ਼ੀ ਨਾਲ ਕਲਾਊਡ ਬਣਵਾ ਲੈਂਦੇ ਨੇ ਤੇ ਉਸ ਤੋਂ ਬਾਅਦ ਮੀਂਹ ਪੈਣ ਲੱਗ ਜਾਂਦਾ। ਤੇ ਇਹ ਨੈਚੁਰਲ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਤੇ ਇਹ ਨੈਚੁਰਲੀ ਪਾਣੀ ਹੈ। ਇਹ ਕੀ ਹੈ ਜੀ? ਫੁਹਾਰੇ ਚੱਲਦੇ ਨੇ। ਜਿੱਥੇ ਮੈਂ ਪਹਿਲਾਂ ਤੁਹਾਡੇ ਨਾਲ ਜ਼ਿਕਰ ਕੀਤਾ ਵੀ ਉਹ ਫੁਹਾਰੇ ਨੇ ਨਾ, ਉਹ ਚੱਲਣ ਦੇ ਨਾਲ ਸਾਨੂੰ ਐਂ ਲੱਗਦਾ ਵੀ ਕੋਈ ਫੁਹਾਰੇ ਹੈ ਵੀ ਇਹਦੇ ਵਿੱਚ 54 ਦੇ ਨੀਅਰ ਅਬਾਊਟ ਨੇਗੇ। ਹੁਣ ਤੁਸੀਂ ਵੇਖੋ ਵੀ ਹਜੇ ਸੈਂਟਰ ਵਾਲਾ ਫੁਹਾਰਾ ਹਜੇ ਤਾਂ ਉਹ ਨਹੀਂ ਚੱਲਿਆ ਹੈਗਾ ਤੇ ਆਹ ਦੇਖੋ ਸਾਈਡ ਵਾਲੇ ਫੁਹਾਰੇ, ਤਾਂ ਪਤਾ ਨਹੀਂ ਕਿਆ ਗੱਲਬਾਤ ਹੋ ਜਾਣੀ ਸੀਗੀ, ਹਨਾ। ਤੁਸੀਂ ਦੇਖੋ ਵੀ ਬੜਾ ਮਜ਼ਾ ਆ ਰਿਹਾ ਵੇਖ ਕੇ। ਸੋ ਕਿਹਦਾ ਕਿਹਦਾ ਦਿਲ ਕਰ ਰਿਹਾ ਇੱਥੇ ਆਉਣ ਦਾ ਮੈਨੂੰ ਵੇਖ ਕੇ? ਅੱਜ ਤਾਂ ਜੰਕਸ਼ਨ ਪੂਰਾ ਕੈਮ ਫੜ ਕੇ ਲੈ ਕੇ ਆਈ ਨਾ ਮੈਂ। ਸੋ ਬਈ ਗਰਮੀ ਹੈ, ਥੋੜਾ ਆਨੰਦ ਲੈਣਾ ਹੈ, ਘੁੰਮਣਾ ਫਿਰਨਾ ਹੈ ਤੇ ਇਹੋ ਜਿਹੀ ਥਾਵਾਂ ਦੇਖਣੀ ਚਾਹੀਦੀ। ਸੋ ਆਓ ਫਿਰ ਅੱਗੇ ਥੋੜਾ ਜਿਹਾ ਦੇਖ ਲਈਏ ਨਾ। ਛਤਰੀ ਲੈ ਕੇ ਆਉਣ ਵਾਲੀ ਸੀ ਮੈਨੂੰ ਲੱਗਦਾ ਅੱਜ। ਕਿਆ ਬਾਤ ਹੈ ਜੀ। ਜੇ ਇੱਥੇ ਕਿਤੇ ਚਾਹ ਦੀ ਪਿਆਲੀ ਹੋ ਜੇ ਨਾ, ਆਨੰਦ ਹੀ ਆ ਜੇ, ਸੱਚੀ ਦੱਸਾਂ ਮੈਂ। ਲੈ, ਸੁਣ ਰਹੇ ਹੋ ਤੁਸੀਂ? ਆਵਾਜ਼ ਸੁਣ ਰਹੇ ਹੋ ਤੁਸੀਂ? ਬੱਦਲਾਂ ਦੀ ਆਵਾਜ਼ ਆਉਂਦੀ ਹੈ, ਇਦਾਂ ਲੱਗਦਾ ਹੈ ਕਿ ਜਿਵੇਂ ਬੱਦਲ ਹੀ ਗਰਜ ਰਹੇ ਹੋਣ, ਐਂ ਲੱਗਦਾ ਵੀ ਜਿਵੇਂ ਰੱਬ ਨੇ ਮੀਂਹ ਪਵਾ ਦਿੱਤਾ ਹੈ। ਓ ਮਾਈ ਗॉड, ਇਹ ਤੇ ਐਂ ਲੱਗਦਾ ਜਿਵੇਂ ਕਿ ਜਾਦੂ ਹੀ ਹੋ ਗਿਆ ਹੁੰਦਾ ਹੈ ਇੱਕ ਮਿਰੇਕਲ, ਹੈ ਨਾ। ਸੋ ਆ ਦੇਖੋ, ਵੱਖੋ ਵੱਖਰੇ ਤਰ੍ਹਾਂ ਦੇ ਉਹ ਲੱਗੇ ਨੇ। ਹੈਰਾਨੀ ਦੀ ਗੱਲ ਹੈ ਵੀ ਦੇਖੋ ਇਹ ਪੱਥਰ ਦੇ ਵਿੱਚ ਵੀ, ਹਨਾ, ਵੀ ਉਹ ਕਹਿੰਦੇ ਨੇ ਉੱਗਣ ਵਾਲੇ ਉੱਗ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ, ਇਹ ਉਹ ਗੱਲ ਆ। ਕਿਆ ਬਾਤ ਹੈ ਜੀ। ਸੋ ਫਰਨ ਹਾਊਸ Patiala ਇਹਨੂੰ ਕਹਿੰਦੇ ਨੇ, ਵਾਕਈ ਮਤਲਬ ਕਮਾਲ ਦਾ ਹੈਗਾ। ਤੇ ਤੁਸੀਂ ਵੇਖੋ ਵੀ ਜਾਲੀਆਂ ਰਾਹੀਂ ਮੀਂਹ ਪੈਂਦਾ ਹੈ। ਵੱਖੋ ਵੱਖਰੇ ਤਰ੍ਹਾਂ ਦੇ ਇੱਥੇ ਪਲਾਂਟਸ ਵੀ ਇਹਨਾਂ ਨੇ ਰੱਖੇ ਹੋਏ ਹੈਗੇ ਵੀ ਤਰ੍ਹਾਂ ਤਰ੍ਹਾਂ ਦੇ ਪਲਾਂਟਸ ਨੇਗੇ ਐਂਡ ਆਹ ਲੋਕੇਸ਼ਨਸ ਵੀ ਬੜੀਆਂ ਕਮਾਲ ਦੀਆਂ ਨੇ। ਦੇਖੋ, ਇੱਧਰ ਫੁਹਾਰੇ ਚੱਲਦੇ ਤੇ ਪਾਣੀ ਇੱਥੇ ਇਕੱਠਾ ਹੋ ਜਾਂਦਾ ਐਂਡ ਬੈਕ ਸਾਈਡ ਤੁਸੀਂ ਦੇਖੋ ਵੀ ਜੇ ਆਪਾਂ ਕਹੀਏ ਵੀ ਇੱਥੇ ਆਪਾਂ ਵਾਕ ਕਰਨੀ ਆ, ਵਾਕ ਲਈ ਵੀ ਬਹੁਤ ਵਧੀਆ ਚੀਜ਼ ਹੈ। ਮਤਲਬ ਪੁਰਾਣੇ ਰਾਜੇ ਮਹਾਰਾਜਿਆਂ ਦਾ ਦਿਮਾਗ ਹੀ ਬੜਾ ਕਮਾਲ ਦਾ ਸੀਗਾ। ਜਿਹੜੀ ਚੀਜ਼ ਉਹਨਾਂ ਨੇ ਪਸੰਦ ਕਰ ਲਈ ਨਾ, ਉਹ ਚੀਜ਼ ਤਾਂ ਬਸ ਲੈ ਹੀ ਲਈ। ਤੇ ਮੈਨੂੰ ਲੱਗਦਾ ਇਹ ਤਾਂ ਬਹੁਤ ਹੀ ਵਧੀਆ ਚੋਇਸ ਹੈ। ਸੋ ਤੁਸੀਂ ਵੇਖਿਆ ਕਿ ਕਿਵੇਂ ਮੀਂਹ ਪੈ ਰਿਹਾ ਸੀ ਇੱਥੇ ਤੇ ਹੁਣ ਇੱਕੋ ਦਮ ਸ਼ਾਂਤਮਈ ਜਿਹਾ ਮਾਹੌਲ ਹੋ ਗਿਆ। ਇਹ ਕਰਦੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਹੈ ਜੀ।
ਰਣਜੀਤ ਜੀ, ਅਸੀਂ ਵੇਖਿਆ ਕਿ ਤੁਸੀਂ ਇੱਕ ਬਟਨ ਨੱਪਿਆ ਤੇ ਮੀਂਹ ਪਵਾਤਾ, ਇੱਕ ਬਟਨ ਨੱਪਿਆ ਤੇ ਮੀਂਹ ਹਟ ਵੀ ਗਿਆ ਹੈ।
ਹਾਂਜੀ, ਇਹ ਫਰਨ ਹਾਊਸ ਹੈ ਜੀ। ਇਹ ਮਹਾਰਾਜਾ ਰਣਜੀਤ ਸਿੰਘ ਨੇ 19ਵੀਂ ਸਦੀ ਦੇ ਅਖੀਰਲੇ ਸਾਲ ਦੇ ਵਿੱਚ ਬਣਵਾਇਆ ਸੀ। ਤੇ ਤੁਸੀਂ ਦੇਖ ਸਕਦੇ ਹੋ ਵੀ ਅੰਦਰ ਜਿਹੜੀ ਹੈ ਜੀ ਫਰਨ ਖੰਗਰੀ ਪੱਥਰ ਦੀ ਵਰਤੋਂ ਕੀਤੀ ਗਈ ਹੈ ਤੇ ਸਾਰੇ ਕਾਰਨਰ ਦੇ ਵਿੱਚ ਜਿਹੜੀ ਫਰਨ ਲਾਈ ਹੋਈ ਹੈ। ਠੀਕ ਹੈ ਜੀ। ਫਰਨ ਦੀ ਮੈਨੂੰ ਲੱਗਦਾ ਇੱਥੇ ਬਹੁਤ ਕਿਸਮਾਂ ਨੇ ਜੀ। ਬਾਕੀ ਹੋਰ ਵੀ ਔਰਨਾਮੈਂਟ ਜਿਹੜੇ ਪਲਾਂਟ ਲਾ ਕੇ ਇਹਨਾਂ ਨੂੰ ਡੈਕੋਰੇਟ ਕੀਤਾ ਗਿਆ ਜੀ।
ਠੀਕ ਹੈ ਜੀ। ਮਤਲਬ ਜਿਵੇਂ ਆਪਾਂ ਗੱਲ ਕਰੀਏ ਵੀ ਜਿਵੇਂ ਦੇਖਭਾਲ ਕਿਵੇਂ ਕਰਦੇ ਹੋਗੇ ਇਹਨਾਂ ਦੀ, ਮਤਲਬ ਕਦੋਂ ਆਉਂਦੇ ਹੋ ਜਾਂ ਪਾਣੀ ਪੂਣੀ ਵੀ ਤਾਂ ਦੇਣਾ ਪੈਂਦਾ ਪੌਦਿਆਂ ਨੂੰ?
ਹਾਂ, ਦੇਖਭਾਲ ਜੀ ਰੂਟੀਨ ਦੇ ਵਿੱਚ ਕਰਦੇ ਹਾਂ ਜੀ। ਸਾਡਾ ਬੰਦਾ ਹੁੰਦਾ ਜੀ ਇੱਥੇ, EMPLOYE ਜ਼ਰੂਰ ਹੁੰਦਾ ਤੇ ਉਹਦੀ ਦੇਖਭਾਲ ਕਰਦਾ, ਜੋ ਵੀ ਮੇਨਟੇਨੈਂਸ ਹੁੰਦੀ ਹੈ, ਪਾਣੀ ਲਾਣਾ, ਸਾਫ ਸਫਾਈ ਉਹ ਕਰਦਾ ਰਹਿੰਦਾ ਜੀ।
ਠੀਕ ਹੈ, ਠੀਕ ਹੈ। ਤੇ ਮਤਲਬ ਇਹ ਸਪੈਸ਼ਲ ਕਿਸੇ ਓਕੇਸ਼ਨ ਤੇ ਚਲਾਉਂਦੇ ਹੋ ਜੀ, ਜਿਵੇਂ ਫੁਹਾਰੇ ਚੱਲੇ, ਬੜਾ ਸੋਹਣਾ ਲੱਗਿਆ, ਜਿਵੇਂ ਮੀਂਹ ਪਿਆ, ਹਨਾ?
ਹਾਂਜੀ, ਵੈਸੇ ਵੀ ਦੇਖੋ ਜੇ ਗਰਮੀ ਪੈਂਦੀ ਹੈ ਤਾਂ ਬੂਟਿਆਂ ਨੂੰ ਪਾਣੀ ਦੀ ਲੋੜ ਤਾਂ ਪੈਂਦੀ ਹੈ ਜੀ, ਹਨਾ, ਤਾਂ ਸਾਨੂੰ ਚਲਾਉਣੇ ਹੀ ਪੈਂਦੇ ਆ ਜੀ ਫੁਹਾਰੇ।
ਇਹ ਅੱਛਾ ਤਰੀਕੇ ਨਾਲ ਹੀ ਬੂਟਿਆਂ ਨੂੰ ਪਾਣੀ ਲੱਗ ਜਾਂਦਾ ਤੇ ਨਾਲੇ ਮਾਹੌਲ ਸੋਹਣਾ ਬਣ ਜਾਂਦਾ।
ਹਾਂਜੀ ਹਾਂ, ਜਦੋਂ ਫੁਹਾਰੇ ਚੱਲਦੇ ਨੇ ਜੀ, ਹਨਾ, ਤੁਸੀਂ ਦੇਖਿਆ ਜੀ ਵੀ ਇੱਕ ਨਾ ਜੀ ਆਰਟੀਫੀਸ਼ੀਅਲ ਜਿਹੜਾ ਇਹ ਮੀਂਹ ਬਣ ਜਾਂਦਾ ਜੀ, ਹਨਾ, ਤੇ ਹਨਾ ਲੋਕਾਂ ਨੂੰ ਬਹੁਤ ਵਧੀਆ ਲੱਗਦਾ ਜੀ ਇੱਥੇ ਵੀ ਜਿਹੜੇ ਆਉਂਦੇ ਨੇ ਸੈਲਾਨੀ।
ਖਾਸੇ ਲੋਕ ਆਉਂਦੇ ਨੇ ਜੀ?
ਬਿਲਕੁਲ ਜੀ ਬਿਲਕੁਲ, ਬਾਰਾਦਰੀ ਹੈ ਜੀ, ਪਬਲਿਕ ਪਲੇਸ ਹੈ ਜੀ, ਹਨਾ ਜੀ।
12
ਹਾਂ, Patiala ਦੀ ਹਾਰਟ ਹੈ।
ਜੀ ਹਾਂਜੀ, ਬਿਲਕੁਲ। ਤੇ ਜਿਹੜੇ ਇਹ ਪਲਾਂਟਸ ਨੇ ਜੀ, ਇੱਥੇ ਕਿਹੜੇ ਕਿਹੜੇ ਪਲਾਂਟਸ, ਥੋੜਾ ਬਹੁਤ ਤੁਹਾਨੂੰ ਜਾਣਕਾਰੀ ਹੈ?
Patiala ਇੱਥੇ ਜੀ ਵੈਸੇ ਤਾਂ ਤੁਹਾਨੂੰ ਪਤਾ ਇਹਦਾ ਨਾਮ ਹੈ ਜਿਹੜਾ ਫਰਨ ਹਾਊਸ ਹੈ ਜੀ, ਤੇ ਇੱਥੇ ਨਾ ਜੀ ਜ਼ਿਆਦਾਤਰ ਜਿਹੜੀ ਆਹ ਬੂਟੇ ਜਿਹੜੇ ਫਰਨ ਹਾਊਸ ਦੇ, ਫਰਨ ਦੇ ਬੂਟੇ ਲੱਗੇ ਹੋਏ ਨੇ। ਤੇ ਇਸ ਤੋਂ ਇਲਾਵਾ ਡਰਾਈਸੀਨੇ ਦੀ ਕਿਸਮਾਂ ਨੇ ਜੀ, ਐਗਲੋਨੀਮਾ ਲੱਗਿਆ ਹੋਇਆ, ਸਨੇਕ ਪਲਾਂਟ ਵੀ ਲਾਏ ਹੋਏ ਨੇ, ਮਤਲਬ ਬਹੁਤ ਕਿਸਮਾਂ ਦੇ ਬੂਟੇ, ਲੀਲੀ ਵਗੈਰਾ ਲਾ ਕੇ ਨਾ ਮਤਲਬ ਇਹਨੂੰ ਡੈਕੋਰੇਟ ਕੀਤਾ ਗਿਆ ਜੀ। ਹਾਂਜੀ।
ਠੀਕ ਹੈ, ਨੈਟ ਜਾਲੀ ਬਣੀ ਹੋਈ ਹੈ, ਨਾ ਜਿੱਦਾਂ ਮਤਲਬ?
ਹਾਂ, ਦੇਖੋ ਉੱਪਰ ਵੇਲ ਚੜੀ ਹੋਈ ਹੈ ਜੀ, ਮਧੂਮਾਲਤੀ ਵੇਲ ਲੱਗੀ ਹੋਈ ਹੈ ਜੀ, ਹਨਾ ਜੀ, ਉੱਪਰੋਂ ਕਵਰ ਕੀਤਾ ਹੋਇਆ, ਠੰਡਾ ਨੈਚੁਰਲ ਠੰਡਕ ਹੈ ਜੀ।
ਮਤਲਬ ਇਦਾਂ ਗਰਮੀ ਦੇ ਮੌਸਮ ਦੇ ਵਿੱਚ ਬੰਦਾ ਇੱਥੇ ਆਵੇ ਤੇ ਮਹਿਸੂਸ ਹੀ ਨਹੀਂ ਹੁੰਦਾ ਵੀ, ਹਨਾ, ਇਹ ਤੋਂ ਵਧੀਆ ਤਾਂ ਕੋਈ ਥਾਂ ਹੈ ਹੀ ਨਹੀਂ।
ਹਾਂਜੀ ਹਾਂ, ਬਿਲਕੁਲ। ਦੇਖ ਲਓ ਜੀ, ਹੁਣ ਜਿਵੇਂ ਗਰਮੀ ਸ਼ੁਰੂ ਹੋ ਰਹੀ ਹੈ ਜੀ, ਹਨਾ ਜੀ, ਤੁਸੀਂ ਇੱਥੇ ਦੇਖੋ ਜੀ, ਬਿਲਕੁਲ ਗਰਮੀ ਫੀਲ ਨਹੀਂ ਹੋ ਰਹੀ ਹੈ ਤੁਹਾਨੂੰ।
ਨਹੀਂ, ਬਿਲਕੁਲ ਨਹੀਂ।
ਬਿਲਕੁਲ ਠੰਡਾ ਪਿਆ ਜੀ। ਦੇਖ ਲਓ ਤੁਸੀਂ, ਜਦੋਂ ਇੱਥੋਂ ਬਾਹਰ ਨਿਕਲੋਗੇ ਤੁਹਾਨੂੰ ਪਤਾ ਲੱਗੂਗਾ ਜੀ ਬਾਹਰ ਕਿੰਨੀ ਗਰਮੀ ਹੈ। ਹਾਂਜੀ।
ਨੈਚੁਰਲ ਤਾਂ ਨੈਚੁਰਲ ਹੀ ਹੈ।
ਹਾਂਜੀ, ਬਿਲਕੁਲ ਪੌਦਿਆਂ ਕਰਕੇ ਜੀ ਟੈਂਪਰੇਚਰ।
ਪੌਦੇ ਇਹਨਾਂ ਕਰਕੇ ਥੋੜਾ ਜਿਹਾ ਸੋ ਅੱਗੇ ਜਿਵੇਂ ਇਹ ਵੀ ਲੱਗਿਆ, ਇਹਦਾ ਕਿਵੇਂ ਹੈ, ਕਿਹਨਾਂ ਨੇ ਬਣਾਇਆ ਸੀ ਫਾਊਂਟੇਨ?
ਇਹ ਫਾਊਂਟੇਨ ਜਦੋਂ ਇਹ ਬਣਿਆ ਜੀ ਫਰਨ ਹਾਊਸ, ਇਹ ਉਸ ਵੇਲੇ ਦਾ ਹੀ ਹੈ ਜੀ।
ਹਾਂਜੀ।
ਅੱਛਾ, ਇਹ ਉਹਨਾਂ ਪੁਰਾਣੇ ਸੰਗਮਰਮਰ ਦਾ ਪੱਥਰ ਲੱਗਿਆ ਹੋਇਆ ਹੈ ਨਾ?
ਹਾਂਜੀ, ਹਾਂਜੀ, ਉਦੋਂ ਹੀ ਹੈ ਜੀ। ਖੰਗਰੀ ਪੱਥਰ ਦੀ ਵਰਤੋਂ ਕੀਤੀ ਗਈ ਹੈ। ਇਹ ਜਿਹੜਾ ਬੋਟੈਨੀਕਲ ਗਾਰਡਨ ਹੈ ਕਲਕੱਤਾ ਗਾਰਡਨ ਦੇ ਜਿਹੜਾ, ਹਾਂ, ਉਹਦੇ ਬਣਾਇਆ ਗਿਆ, ਉਹਦੇ ਬੇਸ ਤੇ ਬਣਾਇਆ ਗਿਆ।
ਅੱਛਾ, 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 ਮਤਲਬ ਸਪੈਸੀਫਿਕਲੀ ਮੈਨੂੰ ਲੱਗਦਾ ਕਿ ਰਾਜੇ ਮਹਾਰਾਜੇ ਇੱਥੇ ਆਪਣਾ ਸਮਾਂ ਬਤੀਤ ਕਰਨ ਆਉਂਦੇ ਹੋਣਗੇ, ਹਨਾ, ਜਿਵੇਂ ਮਤਲਬ ਬੰਦੇ ਨੂੰ ਸ਼ਾਂਤੀ।
ਬਿਲਕੁਲ, ਉਹਨਾਂ ਵੱਲੋਂ ਹੀ ਬਣਾਇਆ ਗਿਆ ਜੀ, ਮਹਾਰਾਜਾ ਰਜਿੰਦਰ ਸਿੰਘ ਜੀ ਵੱਲੋਂ ਬਣਵਾਇਆ ਗਿਆ।
ਕਿਉਂਕਿ ਇਦਾਂ ਲੱਗਦਾ ਕਿ ਇੱਥੇ ਆ ਕੇ ਸ਼ਾਂਤੀ ਜੀ ਮਹਿਸੂਸ ਹੁੰਦੀ ਹੈ, ਪੋਜ਼ਿਟਿਵਿਟੀ ਜੀ ਭਰ ਜਾਂਦੀ ਹੈ ਨਾ।
ਹਾਂਜੀ ਬਿਲਕੁਲ ਜੀ, ਆ ਦੇਖੋ ਜੀ, ਸੀਟਿੰਗ ਉਹਨਾਂ ਨੇ ਬਣਾਈ ਹੋਈ ਹੈ ਜੀ, ਤੇ ਇੱਥੇ ਉਹ ਜ਼ਰੂਰ ਕਿਸੇ ਵੇਲੇ ਇੱਥੇ ਬਹਿੰਦੇ ਹੋਣਗੇ ਜੀ। ਹਾਂਜੀ।
ਕੀ ਬਾਤ ਹੈ, ਪੁਰਾਣੀਆਂ ਵਿਰਾਸਤਾਂ ਨੇ ਜਿਹੜੀਆਂ, ਉਹ ਤਾਂ ਪਟਿਆਲੇ ਸ਼ਹਿਰ ਦੇ ਵਿੱਚ ਹੀ ਸਾਂਭ ਕੇ ਰੱਖੀਆਂ ਹੋਈਆਂ।
ਬਿਲਕੁਲ ਜੀ, Patiala ਜੀ ਵਿਰਾਸਤੀ ਸ਼ਹਿਰ ਹੈ ਜੀ, ਖਾਸ ਕਰਕੇ ਬਾਰਾਦਰੀ ਗਾਰਡਨ।
ਬਹੁਤ ਵਧੀਆ। ਮੈਂ ਦੇਖਦੀ ਹਾਂ ਅੱਗੇ ਦਿਖਾਈਏ ਥੋੜਾ ਜਿਹਾ।
ਹਾਂਜੀ ਹਾਂਜੀ।
ਇਹ ਮੈਂ ਇੱਕ ਚੀਜ਼ ਸਮਝਣਾ ਸੀ ਤੁਹਾਡੇ ਤੋਂ, ਜਿਵੇਂ ਇਹਦੇ ਵਿੱਚ, ਜਿਵੇਂ ਇਹਨਾਂ 'ਚ ਨਾ ਪਾਣੀ ਭਰ ਜਾਂਦਾ ਹੈ ਜੀ, ਇਹ ਹੈ ਤਾਂ ਫੁਫਾਰੇ ਹੈ ਨਾ, ਇਹ ਪਾਣੀ ਜਿਹੜਾ ਇਹ ਕਿਵੇਂ ਸਟੋਰ ਹੁੰਦਾ ਇਹਦੇ ਵਿੱਚ ਜਦੋਂ ਪੈਂਦਾ?
ਪਾਣੀ ਸਟੋਰ ਨਹੀਂ ਹੁੰਦਾ ਜੀ। ਇਹਨਾਂ ਤੁਸੀਂ ਦੇਖੋਗੇ ਜੀ ਥੋੜੇ ਸਮੇਂ ਬਾਅਦ ਨਾ ਜੀ ਇਹ ਪਾਣੀ ਨਾ ਜੀ ਇਹਨਾਂ ਜੀ ਡਰੇਨ ਹੋ ਜਾਊਗਾ ਜੀ। ਇੱਥੇ ਬੂਟੇ ਲੱਗੇ ਹੋਏ ਨੇ ਜੀ, ਇਹ ਪਾਣੀ ਸੋਖ ਲੂਗੀ ਜੀ ਧਰਤੀ।
ਓਕੇ, ਆਪਣੇ ਆਪ ਡਰੇਨ ਹੋ ਜਾਂਦਾ ਹੈ।
ਹਾਂਜੀ ਹਾਂਜੀ, ਬੂਟੇ ਲੱਗੇ ਹੋਏ ਨੇ ਜੀ।
ਹਾਂ, ਮੈਂ ਦੇਖਿਆ ਵੀ ਕਿ ਕੋਈ ਇਹ ਤਾਂ ਹੈ ਨਹੀਂ ਵੀ ਪਾਣੀ ਵੀ ਵੇਸਟ ਕਿਤੇ ਹੁੰਦਾ ਹੋਵੇ, ਪਾਣੀ ਵੇਸਟ ਨਹੀਂ ਹੋ ਰਿਹਾ, ਉਹ ਇੱਥੇ ਯੂਟਿਲਾਈਜ਼
ਪਾਣੀ ਦੀ ਵੇਸਟੇਜ ਨਹੀਂ ਹੁੰਦੀ ਹੈ ਜੀ, ਪਾਣੀ ਬੂਟਿਆਂ ਨੂੰ ਲੱਗਦਾ ਤੇ ਬੂਟੇ ਲੱਗੇ ਹੋਏ ਨੇ ਜੀ। ਹਾਂਜੀ ਹਾਂਜੀ, ਪਾਣੀ ਦੀ ਕੋਈ ਦੁਰਵਰਤੋਂ ਨਹੀਂ ਹੈ ਜੀ ਇੱਥੇ।
ਨਹੀਂ ਨਹੀਂ, ਅੱਛਾ ਹੈ।
ਹਾਂਜੀ ਹਾਂਜੀ।
ਅੱਗੇ ਵੇਖੀਏ, ਇਹਨਾਂ ਦਾ ਮਤਲਬ ਐਗਜ਼ਿਟ ਪੁਆਇੰਟ ਇਹ ਮਤਲਬ ਦੋ ਨੇ ਹਨਾ, ਇੱਕ ਫਰੰਟ ਤੇ ਉਹ ਦੂਸਰਾ।
ਉਹ ਹੈ ਜੀ ਐਂਟਰੀ ਹੈ ਜੀ।
ਹਾਂ, ਉੱਥੋਂ ਅਸੀਂ ਐਂਟਰ
ਤੇ ਹਨਾ ਜੀ, ਤੇ ਇੱਥੋਂ ਐਗਜ਼ਿਟ ਹੋ ਸਕਦੇ ਹਾਂ ਜੀ।
ਸੋ ਭਾਜੀ ਨੇ ਸਾਨੂੰ ਬਹੁਤ ਚੰਗਾ ਇਹ ਘੁਮਾਇਆ, thank you ਜੀ, ਤੁਸੀਂ ਜਾਣਕਾਰੀ ਸਾਂਝੀ ਕੀਤੀ।
ਮੋਸਟ welcome ਜੀ, ਜੀ ਆਇਆਂ ਨੂੰ।
ਬਹੁਤ ਵਧੀਆ ਪੁਰਾਣੀ ਵਿਰਾਸਤ ਇਹਨਾਂ ਨੇ ਇੱਥੇ ਸਾਂਭ ਕੇ ਰੱਖੀ ਹੋਈ ਹੈ। ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਭੁੱਲਣੀਆਂ ਨਹੀਂ ਚਾਹੀਦੀਆਂ, ਸਾਡਾ ਪੁਰਾਣਾ ਕਲਚਰ ਇਸ ਦੇ ਨਾਲ ਜੁੜਿਆ ਹੋਇਆ ਹੈਗਾ। ਕਿੰਨਾ ਆਨੰਦ ਆਉਂਦਾ ਨਾ ਜਦੋਂ ਅਸੀਂ ਵੇਖਦੇ ਕਿ ਕੁਦਰਤ, ਅਸਲ ਕੁਦਰਤ ਹੀ ਇੱਥੇ ਬੈਠੀ ਹੋਈ ਆ ਕੇ। ਜੇ ਆਪਾਂ ਕਹੀਏ ਵੀ ਪਲਾਂਟਸ ਨੇ, ਨੇਚਰ ਹੈ, ਮੀਂਹ ਪੈਂਦਾ ਵੇਖ ਲਈਏ ਹਨਾ, ਤੇ ਦੂਜੇ ਪਾਸੇ ਵੱਖੋ ਵੱਖਰੇ ਪੰਛੀਆਂ ਦੀ ਆਵਾਜ਼ਾਂ ਵੀ ਆ ਜੋ ਸਾਡੇ ਮਨ ਨੂੰ ਬੇਹੱਦ ਸਕੂਨ ਦਿੰਦੀਆਂ। ਸੋ ਬਹੁਤ ਪਿਆਰੀ ਥਾਂ ਹੈ। ਸੋ ਜੀ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਅੱਜ ਦਾ ਸਾਡਾ ਜੰਕਸ਼ਨ ਜੀ ਇੱਥੋਂ ਤੱਕ ਹੀ ਸੀ। ਸੋ ਮਿਲਦੇ ਹਾਂ ਨਵੇਂ ਸਟੇਸ਼ਨ ਤੇ। ਵੀਡੀਓ ਜਰਨਲਿਸਟ ਅਤੁਲ ਵਰਮਾ ਦੇ ਨਾਲ ਨੂਰ ਵਰਚੋ, ਦਾ TV NRI।